ਤੁਸੀਂ ਪਰਿਵਾਰ ਦੇ ਵਿੱਚੋਂ ਪਹਿਲਾਂ ਕਦੋਂ ਕੁ ਅਟੈਕ ਆਇਆ ਸੀ? ਤੁਸੀਂ ਉਹਨਾਂ ਦੇ ਭਤੀਜੇ ਹੋ ਬਲਦੇਵ ਸਿੰਘ ਸਿਰਸਾ ਦੇ। ਭਾਵੁਕ ਹੋ ਰਹੇ ਹੋ ਮੈਨੂੰ ਲੱਗਦਾ ਹਨਾ
ਇਹ ਦੇਖਣਾ ਸਰਕਾਰ ਨੇ ਆ ਵੀ ਕਿੰਨੇ ਸਾਡੇ ਨੌਜਵਾਨ, ਕਿੰਨੇ ਬਜ਼ੁਰਗ ਇਸ ਮੋਰਚੇ ਦੇ ਵਿੱਚ ਚਲੇ ਗਏ ਤੇ ਇੰਨੇ ਹੌਸਲੇ ਦੇ ਨਾਲ, ਇੰਨੇ ਜਜ਼ਬੇ ਦੇ ਨਾਲ ਵੀ ਉਹ ਡਟੇ ਹੋਏ ਨੇ।
ਸਮੇਂ। ਕੋਈ ਗੱਲ ਨਹੀਂ, ਹੌਸਲਾ ਰੱਖੋ, ਠੀਕ ਹੋਣਗੇ ਜਲਦ।
ਇਹ 10-12 ਦਿਨ ਪਹਿਲਾਂ ਦੀ ਗੱਲ, ਉਦੋਂ ਇੱਕ ਵਾਰੀ ਦਵਾਈ ਵੀ ਲੈ ਕੇ ਆਏ। ਉਸ ਤੋਂ ਬਾਅਦ ਆਈ ਸੀ, ਡੱਲੇਵਾਲ ਜੀ ਨੇ ਵੀ ਕਿਹਾ ਤੁਸੀਂ ਰੈਸਟ ਕਰੋ, ਅਸੀਂ ਵੀ ਕਿਹਾ ਵੀ ਰੈਸਟ ਕਰੋ, ਲੇਕਿਨ ਉਹ ਜੁੜੇ ਇੰਨਾ ਹੋਏ ਆ ਮੋਰਚੇ ਦੇ ਨਾਲ, ਉਹ ਰਹਿ ਨਹੀਂ ਸਕਦੇ।
ਤਾਂ ਇਸ ਸਮੇਂ ਜਿਹੜੀ ਹਲਚਲ ਆ ਉਹ ਵਧੀ ਜ਼ਰੂਰ ਆ। ਬਲਦੇਵ ਸਿੰਘ ਸਿਰਸਾ ਦੀ ਸਿਹਤ ਵਿਗੜੀ ਆ ਤਾਂ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਲਿਜਾਇਆ ਜਾਵੇਗਾ। ਡਾਕਟਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਕਾਕਾ ਸਿੰਘ ਕੋਟੜਾ ਵੀ ਪਹੁੰਚੇ ਨੇ, ਅਭਿਮਨੂ ਕਹਾੜ ਵੀ ਪਹੁੰਚੇ ਨੇ। ਇੱਕ ਪਾਸੇ ਕਿਸਾਨਾਂ ਦੀ ਮਹਾਪੰਚਾਇਤ ਆ ਤਾਂ ਅਜਿਹੇ ਦੇ ਵਿੱਚ ਬਲਦੇਵ ਸਿੰਘ ਸਿਰਸਾ ਦੀ ਸਿਹਤ ਅਚਾਨਕ ਵਿਗੜੀ ਆ ਤਾਂ ਡਾਕਟਰਾਂ ਦੀ ਟੀਮ ਮੌਕੇ ਤੇ ਮੌਜੂਦ ਆ, ਚੈੱਕਅਪ ਕੀਤਾ ਜਾ ਰਿਹਾ। ਤਾਂ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਰੈਫਰ ਡਾਕਟਰ ਕਰ ਰਹੇ ਨੇ, ਤਾਂ ਉੱਥੇ ਚੈੱਕਅਪ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਸਮੇਂ। ਬਿਲਕੁਲ ਅਸੀਂ ਕੁਝ ਡਾਕਟਰ ਦੀ ਟੀਮ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨ ਦਾ ਯਤਨ ਕਰਾਂਗੇ। ਮੈਡਮ, ਸ਼ੁਰੂਆਤੀ ਜਾਂਚ ਦੇ ਵਿੱਚ ਕੀ ਪਾਇਆ ਗਿਆ, ਹੁਣ ਕਿਉਂ ਇਹ ਉਹਨਾਂ ਨੂੰ ਦਿੱਕਤ ਆਈ?
ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਨਾ ਇਹਨਾਂ ਨੂੰ ਇੱਕਦਮ ਚੱਕਰ ਆਇਆ ਸੀ ਇਹਨਾਂ ਨੂੰ, ਤਾਂ ਇਹ ਗਿਰੇ ਸੀਗੇ। ਤਾਂ ਇਹਨਾਂ ਦੀ ਜਦੋਂ ਫੈਮਿਲੀ ਤੋਂ ਅਸੀਂ ਪੁੱਛਿਆ, ਇਹਨਾਂ ਨੂੰ ਪਹਿਲਾਂ ਵੀ ਅਟੈਕ ਆਇਆ ਹੋਇਆ ਇੱਕ ਵਾਰ, ਇਹਨਾਂ ਨੇ ਕੋਈ ਟ੍ਰੀਟਮੈਂਟ ਨਹੀਂ ਲਿੱਤਾ ਸੀ। ਤਾਂ ਹੁਣ ਸਾਨੂੰ ਲੱਗ ਰਿਹਾ ਸੀ ਦੁਬਾਰਾ ਉਹੀ ਐਪੀਸੋਡ ਦੁਬਾਰਾ ਆਇਆ ਹੈ। ਤਾਂ ECG ਤੇ ਜੋ ਫਾਈਂਡਿੰਗ ਸੀ, ਉਹਦੇ ਬੇਸਿਸ ਤੇ ਅਸੀਂ ਇਹਨਾਂ ਨੂੰ ਹੁਣ GMC Patiala refer ਕਰ ਰਹੇ ਹਾਂ ਫਰਦਰ ਟ੍ਰੀਟਮੈਂਟ।
ਕੋਈ ਗੱਲਬਾਤ ਹੋਈ ਉਹਨਾਂ ਨੇ, ਬੋਲ ਰਹੇ ਨੇ ਜਾਂ ਨਹੀਂ?
ਇਹਨਾਂ ਨੂੰ ਅਟੈਕ ਹੀ ਆਇਆ ਹੈ ਮਾਈਨਰ। ਹਲੇ ਵੈਸੇ ਬੋਲ ਰਹੇ ਨੇ, ਜਾਗੇ ਹੋਏ ਨੇ, ਪਰ ਇਹ ਠੀਕ ਮਤਲਬ ਪੂਰੀ ਤਰ੍ਹਾਂ ਠੀਕ ਨਹੀਂ ਹੈ, ਇਸ ਲਈ ਇਹਨਾਂ ਨੂੰ ਰੈਫਰ ਕਰ।
ਬਿਲਕੁਲ, ਤਾਂ ਇਸ ਸਮੇਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਐਂਬੂਲੈਂਸ ਮੰਗਾਈ ਗਈ ਆ ਤਾਂ ਪਟਿਆਲਾ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾਵੇਗਾ। ਸਰਕਾਰੀ ਡਾਕਟਰਾਂ ਦੀ ਟੀਮ ਵੀ ਇਸ ਥਾਂ ਦੇ ਉੱਤੇ ਮੌਜੂਦਾ, ਕਿਸਾਨ ਆਗੂ ਵੀ ਪਹੁੰਚੇ ਨੇ, ਕਾਕਾ ਸਿੰਘ ਕੋਟੜਾ ਵੀ ਨੇ, ਅਭਿਮਨੂ ਕਹਾੜ ਨੇ ਤੇ ਹੋਰ ਆਗੂ ਵੀ ਇਸ ਸਮੇਂ ਨਜ਼ਰ ਆ ਰਹੇ ਨੇ। ਇੱਕ ਪਾਸੇ ਮਹਾਪੰਚਾਇਤ ਆ ਤੇ ਦੂਜੇ ਪਾਸੇ ਅਚਾਨਕ ਇਹ ਘਟਨਾ ਵਾਪਰ ਗਈ ਹੈ ਤਾਂ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਵਿਗੜੀ। ਤਾਂ ਜਿਸ ਤਰੀਕੇ ਦੇ ਨਾਲ ਡਾਕਟਰਾਂ ਦੀ ਟੀਮ ਜਾਣਕਾਰੀ ਸਾਂਝੀ ਕਰ ਰਹੀ ਹੈ ਕਿ ਪਹਿਲਾਂ ਵੀ ਉਹਨਾਂ ਨੂੰ ਜਿਹੜਾ ਅਟੈਕ ਆਇਆ ਸੀ ਤਾਂ ਅਜਿਹੇ ਦੇ ਵਿੱਚ ਹੋ ਸਕਦਾ ਕਿ ਉਹ ਮਾਈਨਰ ਅਟੈਕ ਹੀ ਹੋਵੇ, ਭਾਵੇਂ ਕਿ ਉਹ ਪ੍ਰੋਪਰ ਤਰੀਕੇ ਦੇ ਨਾਲ ਠੀਕ ਨਹੀਂ ਇਸ ਸਮੇਂ ਨਜ਼ਰ ਆ ਰਹੇ, ਤੇ ਪਰ ਉਹਨਾਂ ਨੂੰ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ, ਜਿੱਥੇ ਕਿ ਉਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਉਸੇ ਹਸਪਤਾਲ ਦੇ ਵਿੱਚ ਦਿੱਤਾ ਜਾਣਾ ਹੈ। ਤਾਂ ਇੱਕਦਮ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਕਿਸਾਨ ਆਗੂ ਵੀ ਇੱਕਦਮ ਪਹੁੰਚਦੇ ਨੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਕਿ ਬਲਦੇਵ ਸਿੰਘ ਸਿਰਸਾ ਅਚਾਨਕ ਬੇਹੋਸ਼ ਹੋ ਗਏ ਨੇ, ਬੇਹੋਸ਼ ਹੋ ਗਏ ਨੇ, ਤਾਂ ਕਾਕਾ ਸਿੰਘ ਕੋਟੜਾ ਤੇ ਹੋਰ ਤਮਾਮ ਆਗੂ ਮੌਕੇ ਤੇ ਪਹੁੰਚਦੇ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਮੇਂ ਸਥਿਤੀ ਕੀ ਆ ਮੋਰਚੇ ਦੇ ਵਿੱਚ, ਇੱਕ ਪਾਸੇ ਮਹਾਪੰਚਾਇਤ ਤੇ ਦੂਜੇ ਪਾਸੇ ਅਚਾਨਕ ਇਸ ਘਟਨਾ ਦਾ ਵਾਪਰ ਜਾਣਾ, ਕਿਤੇ ਨਾ ਕਿਤੇ ਫਿਰ ਉਹ ਮਹਾਪੰਚਾਇਤ ਵੀ ਉਸੇ ਕਾਰਨ ਕਰਕੇ ਹੁਣ ਲੇਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉਹਨਾਂ ਨੂੰ ਹੁਣ ਪਟਿਆਲਾ ਵਿੱਚ ਰੈਫਰ ਕੀਤਾ ਜਾ ਰਿਹਾ, ਐਂਬੂਲੈਂਸ ਮੰਗਾ ਲਈ ਗਿਆ। ਤਾਂ ਕਿਸਾਨਾਂ ਦਾ ਵੱਡਾ ਇਕੱਠ, ਜਦੋਂ ਕਿਸਾਨਾਂ ਨੂੰ ਪਤਾ ਚੱਲਦਾ ਤਾਂ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਇਸ ਥਾਂ ਦੇ ਉੱਤੇ ਇਕੱਠੇ ਹੋ ਗਏ ਨੇ।
ਉਹ ਬਾਈ ਜੀ, ਰਸਤਾ ਛੱਡ ਦਿਓ, ਰਸਤਾ।
ਤਾਂ ਇਸ ਸਮੇਂ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗ ਰਿਹਾ ਕਿ ਹੋ ਸਕਦਾ ਕਿ ਮਾਈਨਰ ਅਟੈਕ ਦੀ ਤਰ੍ਹਾਂ ਇਹ ਜਿਹੜੀ ਘਟਨਾ ਵਾਪਰੀ ਹੋਵੇ। ਪਹਿਲਾਂ ਵੀ ਉਹਨਾਂ ਨੂੰ ਅਟੈਕ ਆਇਆ ਸੀ, ਤਾਂ ਅੱਜ ਵੀ ਉਸੇ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਡਾਕਟਰ ਖਦਸ਼ਾ ਜਤਾ ਰਹੇ ਨੇ ਕਿ ਨਜ਼ਰ ਆ ਰਹੇ ਨੇ। ਕਾਫੀ ਬਜ਼ੁਰਗ ਲੀਡਰ ਨੇ, ਲੰਮਾ ਸਮਾਂ ਇਸੇ ਮੋਰਚੇ ਦੇ ਵਿੱਚ ਡਟੇ ਹੋਏ ਨੇ, ਚਾਹੇ ਉਹ ਦਿੱਲੀ ਵਾਲਾ ਅੰਦੋਲਨ ਹੋਵੇ ਜਾਂ ਫਿਰ ਇਸੇ ਖਨੌਰੀ ਬਾਰਡਰ ਵਾਲਾ ਅੰਦੋਲਨ ਹੋਵੇ ਜਾਂ ਫਿਰ ਕਈ ਜਿਹੜੀਆਂ ਧਾਰਮਿਕ ਮੁੱਦੇ ਨੇ ਉਹ ਉਭਾਰਨ ਦੀ ਗੱਲ ਬਲਦੇਵ ਸਿੰਘ ਸਿਰਸਾ ਅਕਸਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਹੁਣ ਡਾਕਟਰਾਂ ਦਾ ਪੈਨਲ ਜਿਹੜਾ ਉਹਨਾਂ ਨੂੰ ਹੁਣ ਐਂਬੂਲੈਂਸ ਦੇ ਰਾਹੀਂ ਪਟਿਆਲਾ ਲੈ ਕੇ ਜਾਵੇਗਾ, ਤਾਂ ਪਟਿਆਲਾ ਦੇ ਵਿੱਚ ਉਹਨਾਂ ਚੈੱਕਅਪ ਹੋਵੇਗਾ। ਤਾਂ ਤਸਵੀਰਾਂ ਤੁਹਾਨੂੰ ਇਸ ਸਮੇਂ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਹਾਂ। ਇੱਕ ਪਾਸੇ ਮਹਾਪੰਚਾਇਤ ਸ਼ੁਰੂ ਹੋਣੀ ਸੀ, ਤਾਂ ਅਜਿਹੇ ਦੇ ਵਿੱਚ ਇਹ ਅਚਾਨਕ ਘਟਨਾ ਵਾਪਰ ਜਾਂਦੀ ਆ, ਤਾਂ ਉਹਨਾਂ ਨੂੰ ਹੁਣ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਹੈ।
ਅੱਗੇ ਸਾਡੇ ਕਾਲਾ ਸਿੰਘ ਜਿਹੜਾ ਡੱਲੇਵਾਲ ਜੀ ਦੀ ਸੇਵਾ ਕਰਦਾ ਸੀ, ਉਹ ਇੱਥੋਂ ਜਾਂਦਾ ਹੋਇਆ, ਉਹ ਵੀ ਪੀਜੀਆਈ 'ਚ ਜਾ ਰਿਹਾ ਸੀ, ਐਕਸੀਡੈਂਟ ਹੋਇਆ, 2-3 ਦਿਨਾਂ ਦਾ ਹਸਪਤਾਲ ਸੀ, ਅੱਜ ਉਹਦੀ ਮੌਤ ਹੋ ਗਈ ਕੱਲ੍ਹ ਸ਼ਾਮ ਨੂੰ। ਤੇ ਚਾਚਾ ਜੀ ਬਲਦੇਵ ਸਿੰਘ ਸਿਰਸਾ ਜੀ, ਆਪਾਂ ਨੂੰ ਪਤਾ ਵੀ ਬਹੁਤ ਇੱਕ ਮਤਲਬ ਐਡੀ ਵੱਡੀ ਉਮਰ ਦੇ ਵਿੱਚ ਬੜੇ ਹੀ ਹੌਸਲੇ ਨਾਲ, ਜਜ਼ਬੇ ਨਾਲ ਸੇਵਾ ਕਰਦੇ ਸੀ, ਚਾਹੇ ਲੰਗਰਾਂ ਦੀ ਸੇਵਾ ਦੀ ਗੱਲ ਹੋਏ।
ਹੁਣ ਮੂਵਮੈਂਟ ਬੋਲ ਰਹੇ ਸੀ ਉਹ, ਗੱਲਬਾਤ ਕੀ ਕਰਿਆ, ਤੁਹਾਨੂੰ ਕੀ ਕਿਹਾ ਉਹਨਾਂ ਨੇ, ਕੀ ਦਿੱਕਤ ਆਈ?
ਹਾਂ, ਨਹੀਂ, ਮੇਰੀ ਗੱਲਬਾਤ ਹੋ ਗਈ ਹੈ, ਮੈਂ ਆਪਣੇ ਬ੍ਰਦਰ ਨੂੰ ਫੋਨ ਕਰਤਾ, ਉਹ ਵੀ ਅੱਗੋਂ ਆ ਰਹੇ ਨੇ, ਇੱਕ ਵਾਰੀ ਰਜਿੰਦਰਾ ਮੈਡੀਕਲ ਲੈ ਕੇ ਚੱਲੇ ਨੇ। ਹਾਲਾਤ ਤੇ ਵੀ ਇੱਕਦਮ, ਇੱਕ ਵਾਰੀ ਪਹਿਲਾਂ ਵੀ ਦਿੱਕਤ ਆਈ ਸੀ, ਉਦੋਂ ਡਾਕਟਰਾਂ ਨੇ ਕਿਹਾ ਸੀ ਰੈਸਟ ਕਰਨ ਵਾਸਤੇ, ਲੇਕਿਨ ਜਿਹੜਾ ਇਸ ਮੋਰਚੇ ਨਾਲ ਜੁੜੇ ਹੋਏ ਜਿਹੜਾ ਉਹਨਾਂ ਦਾ ਜਜ਼ਬਾ ਹੈ, ਉਹਨੂੰ ਦੇਖਦੇ ਹੋਏ ਉਹ ਅੱਜ ਵੀ ਨਹੀਂ ਰੱਖਿਆ। ਅਸੀਂ ਵੀ ਕਿਹਾ ਸੀ ਵੀ ਤੁਸੀਂ ਰਹਿਣ ਦਿਓ, ਰੈਸਟ ਕਰੋ, ਲੇਕਿਨ ਉਹ ਕੱਲ੍ਹ ਆਏ ਤੇ ਆਉਂਦੇ ਹੀ ਅੱਜ ਜਿਹੜਾ ਹੈਗਾ ਇੱਕ ਹਾਰਟ ਦੀ ਫਿਰ ਪ੍ਰੋਬਲਮ ਆਈ ਹੈ, ਹੁਣ ਲੈ ਕੇ ਚੱਲੇ। ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਉਹ ਸਵਸਥ ਹੋਣ।
ਜਾਣਕਾਰੀ ਆ ਰਹੀ ਸੀ ਕਿ ਉਹਨਾਂ ਦੀ ਬੈਕ ਸਾਈਡ ਨੇ ਕੰਮ ਕਰਨਾ ਬੰਦ ਕੀਤਾ।
ਹਾਂ, ਇੱਕ ਵਾਰੀ ਨਾ ਸੁੰਨਾ ਹੋ ਗਿਆ ਸੀ ਥੱਲੇ, ਲੱਤਾਂ ਸੁੰਨੀਆਂ ਹੋ ਗਈਆਂ ਸੀ, ਪਿੱਛੇ ਧੜ ਤੋਂ ਥੱਲੇ ਨਾ ਸੁੰਨਾਪਨ ਆ ਗਿਆ ਸੀ, ਤੇ ਹੁਣ ਮਾਲਿਸ਼ ਮੁਲਿਸ਼ ਕੀਤੀ, ਉਹਨੇ ਇੱਕ ਵਾਰੀ ਭੇਜਿਆ ਜੀ।
ਅਧਰੰਗ ਦਾ ਜਾਂ ਬ੍ਰੇਨ ਦਾ ਅਟੈਕ ਕਾਹਦਾ ਸੀ?
ਨਹੀਂ, ਹਾਰਟ ਦੀ ਦਿੱਕਤ ਹੈ, ਹਾਰਟ ਦੀ ਦਿੱਕਤ ਹੋਈ ਹੈ, ਲੇਕਿਨ ਜਾ ਕੇ ਜਿਹੜੀ ਮੇਨ ਚੀਜ਼ ਤੇ ਜਾ ਕੇ ਪਤਾ ਲੱਗੂ ਜਦੋਂ ਰਿਪੋਰਟਾਂ ਹੋਣਗੀਆਂ। ਲੇਕਿਨ ਇਹ ਆ ਵੀ ਇੱਕ ਵਾਰੀ ਜਿਹੜਾ ਥੱਲੇ ਲੱਤਾਂ ਠੰਡੀਆਂ ਹੋ ਗਈਆਂ ਸੀ, ਸਾਰਾ ਸਰੀਰ ਠੰਡਾ ਹੋ ਗਿਆ ਸੀ।
ਇਸ ਤੋਂ ਪਹਿਲਾਂ ਵੀ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਉਹ ਮੈਡੀਸਨ ਲੈ ਰਹੇ ਸੀ ਹਾਰਟ ਦੀ?
ਜੀ, ਥੋੜੇ ਦਿਨ ਆਪਣਾ 10-15 ਦਿਨ ਪਹਿਲਾਂ ਵੀ ਇਹਨਾਂ ਨੂੰ ਦਿੱਕਤ ਆਈ ਸੀ, ਦਵਾਈ ਲੈ ਕੇ ਆ ਗਏ ਸੀ। ਅਸੀਂ ਤੇ ਡੱਲੇਵਾਲ ਜੀ ਨੇ ਵੀ ਇਹਨਾਂ ਨੂੰ ਕਿਹਾ ਵੀ ਰੈਸਟ ਕਰੋ, ਆਈ ਸੀ 4-5 ਦਿਨ ਪਹਿਲਾਂ, ਲੇਕਿਨ ਉਹਨਾਂ ਦਾ ਜਜ਼ਬਾ, ਉਹਨਾਂ ਦਾ ਹੌਸਲਾ ਇੰਨਾ ਵੀ ਉਹ ਮੋਰਚੇ ਤੋਂ ਦੂਰ ਨਹੀਂ ਰਹਿ ਸਕਦੇ, ਫਿਰ ਆ ਗਏ ਤੇ ਅੱਜ ਸਵੇਰੇ ਹੀ ਆਹ ਹਾਦਸਾ ਹੋ ਗਿਆ।
ਹੁਣ ਰਜਿੰਦਰਾ ਹਸਪੀਟਲ ਤਾਂ ਜਾਂ ਡੀਐਮਸੀ ਲੁਧਿਆਣਾ?
ਇੱਕ ਵਾਰੀ ਰਜਿੰਦਰਾ ਮੈਡੀਕਲ ਕਾਲਜ ਗਏ ਨੇ, ਉਸ ਤੋਂ ਬਾਅਦ ਜੋ ਵੀ ਅੱਗੇ ਦੀ ਫਰਦਰ ਉਹ ਡਾਕਟਰਾਂ ਦੀ ਜੋ ਸਲਾਹ ਹੋਗੀ, ਪੀਜੀਆਈ ਜਾਂ ਚੰਡੀਗੜ੍ਹ ਵੀ ਜਾ ਸਕਦੇ ਆ, ਉਹ ਅੱਗੇ ਪਤਾ।
ਬਿਲਕੁਲ, ਤਾਂ ਲਖਵਿੰਦਰ ਸਿੰਘ ਸਿਰਸਾ ਜੋ ਕਿ ਬਲਦੇਵ ਸਿੰਘ ਸਿਰਸਾ ਦੇ ਭਤੀਜੇ ਨੇ। ਸਿਰਸਾ ਸਾਹਿਬ, ਮੈਨੂੰ ਇਹ ਦੱਸੋ, ਤੁਸੀਂ ਪਰਿਵਾਰ ਦੇ ਵਿੱਚੋਂ ਪਹਿਲਾਂ ਕਦੋਂ ਕੁ ਅਟੈਕ ਆਇਆ ਸੀ? ਤੁਸੀਂ ਉਹਨਾਂ ਦੇ ਭਤੀਜੇ ਹੋ ਬਲਦੇਵ ਸਿੰਘ ਸਿਰਸਾ ਦੇ।
ਭਾਵੁਕ ਹੋ ਰਹੇ ਹੋ ਮੈਨੂੰ ਲੱਗਦਾ ਹੁਣ। ਬਿਲਕੁਲ, ਤਾਂ ਇਸ ਸਮੇਂ
ਇਹ ਦੇਖਣਾ ਸਰਕਾਰ ਨੇ ਆ ਵੀ ਕਿੰਨੇ ਸਾਡੇ ਨੌਜਵਾਨ, ਕਿੰਨੇ ਬਜ਼ੁਰਗ ਇਸ ਮੋਰਚੇ ਦੇ ਵਿੱਚ ਚਲੇ ਗਏ ਤੇ ਇੰਨੇ ਹੌਸਲੇ ਦੇ ਨਾਲ, ਇੰਨੇ ਜਜ਼ਬੇ ਦੇ ਨਾਲ ਵੀ ਉਹ ਡਟੇ ਹੋਏ ਨੇ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇਖਦੇ ਆ ਤੇ ਉਹ ਅੱਜ 180 ਦਿਨ ਹੋ ਗਏ, ਅੱਜ ਉਹ ਭੁੱਖ ਹੜਤਾਲ ਤੇ ਨੇ। ਤੇ ਜਿਹੜੀ ਉਹਨਾਂ ਦੀ ਸੇਵਾ ਕਰਨ ਵਾਲੇ ਕਾਲਾ ਸੀ, ਉਹ ਦਵਾਈ ਲੈਣ ਪੀਜੀਆਈ ਜਾ ਰਿਹਾ ਸੀ, ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਵੀ 4 ਦਿਨਾਂ ਬਾਅਦ ਡੈਥ ਹੋ ਗਈ। ਤੇ ਇਹ ਸਰਕਾਰ ਨੇ ਕਿੰਨੀਆਂ ਕੁ ਜਾਨਾਂ ਲੈ ਲਈਆਂ, ਕਿੰਨਾ ਇਹ ਸਰਕਾਰ ਨੇ ਦੇਖਣਾ।
ਪਹਿਲਾਂ ਕਦੋਂ ਅਟੈਕ ਆਇਆ ਸੀ? ਤੁਸੀਂ ਪਰਿਵਾਰ ਦੇ ਮੈਂਬਰ ਹੋ, ਕਦੋਂ ਆਇਆ ਸੀ? ਕੋਈ ਗੱਲ ਨਹੀਂ, ਹੌਸਲਾ ਰੱਖੋ, ਠੀਕ ਹੋਣਗੇ ਜਲਦ।
ਇਹ 10-12 ਦਿਨ ਪਹਿਲਾਂ ਦੀ ਗੱਲ। ਉਦੋਂ ਇੱਕ ਵਾਰੀ ਦਵਾਈ ਵੀ ਲੈ ਕੇ ਆਏ, ਉਸ ਤੋਂ ਬਾਅਦ ਆਈ ਸੀ। ਡੱਲੇਵਾਲ ਜੀ ਨੇ ਵੀ ਕਿਹਾ ਤੁਸੀਂ ਰੈਸਟ ਕਰੋ, ਅਸੀਂ ਵੀ ਕਿਹਾ ਵੀ ਰੈਸਟ ਕਰੋ, ਲੇਕਿਨ ਉਹ ਜੁੜੇ ਇੰਨਾ ਹੋਏ ਆ ਮੋਰਚੇ ਦੇ ਨਾਲ, ਉਹ ਰਹਿ ਨਹੀਂ ਸਕਦੇ।
ਹੁਣ ਸਥਿਤੀ ਕਿਵੇਂ ਆ ਉਹਨਾਂ ਦੀ? ਹੁਣ ਤੁਸੀਂ ਗੱਲਬਾਤ ਹੋਈ?
ਦੇਖੋ, ਸਰੀਰ ਥੱਲਿਓਂ ਠੰਡਾ ਹੋ ਰਿਹਾ ਸੀ, ਲੇਕਿਨ ਇੱਕ ਵਾਰੀ ਮਾਲਿਸ਼ ਮੁਲਿਸ਼ ਕੀਤੀ, ਉਹ ਠੀਕ ਨੇ ਹੁਣ।
ਬਿਲਕੁਲ, ਤਾਂ ਲਖਵਿੰਦਰ ਸਿੰਘ ਸਿਰਸਾ ਜਿਹੜੇ ਸਾਡੇ ਨਾਲ ਸੀ, ਭਾਵੁਕ ਹੋਏ ਨੇ, ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਇਹਨਾਂ ਦੇ ਚਾਚਾ ਜੀ ਲੱਗਦੇ ਨੇ ਬਲਦੇਵ ਸਿੰਘ ਸਿਰਸਾ, ਲਖਵਿੰਦਰ ਸਿੰਘ ਸਿਰਸਾ ਉਹਨਾਂ ਦੇ ਭਤੀਜੇ ਨੇ। ਤਾਂ ਉਹਨਾਂ ਦੀ ਸਥਿਤੀ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਨਜ਼ਰ ਆ ਰਹੇ ਨੇ ਤੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਤਾੜਿਆ ਕਿ ਹੋਰ ਕਿੰਨੀਆਂ ਕਿ ਜਿਹੜੀਆਂ ਜਾਨਾਂ ਨੇ ਜਿਹੜੀਆਂ ਉਹ ਲੈਣੀਆਂ ਨੇ।